ਬੇਰੁਜ਼ਗਾਰੀ ਦੀ ਮਾਰ ਝੱਲ ਰਹੇ ਭਾਰਤ ਵਾਸੀ, ਪੰਜਾਬ ਵਾਸੀ ਜਦੋਂ ਕੈਨੇਡਾ ਦਾ ਰੁਖ ਕਰਦੇ ਨੇ ਤਾਂ ਉੱਥੇ ਵੀ ਬੇਰੁਜ਼ਗਾਰੀ ਦੀ ਮਾਰ ਐਸੀ ਪਈ ਹੈ ਕਿ ਤਸਵੀਰਾਂ ਅਜੀਬ-ਅਜੀਬ ਸਾਹਮਣੇ ਆਉਣ ਲੱਗੀਆਂ ਨੇ। ਇੱਕ ਸੋਸ਼ਲ ਮੀਡੀਆ ਦੇ ਉੱਤੇ ਵੀਡੀਓ ਵੀ ਵਾਇਰਲ ਹੁੰਦਾ ਹੈ, ਜਿਸ ਤੋਂ ਬਾਅਦ ਸੁਰਖੀਆਂ ਬਣ ਗਿਆ। ਦਰਅਸਲ ਵੇਟਰ ਦੀਆਂ ਸੱਠ ਪੋਸਟਾਂ ਨਿਕਲੀਆਂ, ਜਿਸ ਦੇ ਉੱਤੇ ਤਿੰਨ ਹਜ਼ਾਰ ਪੰਜਾਬੀ ਤੇ ਹਰਿਆਣਵੀ ਨੌਜਵਾਨ ਮੁੰਡੇ ਕੁੜੀਆਂ ਨੇ ਅਪਲਾਈ ਕਰ ਦਿੱਤਾ। ਉਸ ਦੇ ਵਿੱਚੋਂ ਕਈ ਨੌਜਵਾਨ ਤਾਂ ਐਸੇ ਨੇ ਜਿਹੜੇ ਕੈਨੇਡਾ ਦੇ ਵਿੱਚ ਤੀਹ ਤੋਂ ਚਾਲੀ ਇੰਟਰਵਿਊ ਦੇ ਚੁੱਕੇ ਨੇ, ਜਿਹੜੇ ਨੇ ਅਪਲਾਈ ਕਰ ਚੁੱਕੇ ਨੇ, ਜਿਨ੍ਹਾਂ ਵਿੱਚੋਂ ਦੋ ਜਾਂ ਤਿੰਨ ਥਾਵਾਂ ਤੋਂ ਸੱਦਾ ਆਉਂਦਾ, ਨੌਕਰੀ ਫਿਰ ਵੀ ਨਹੀਂ ਮਿਲਦੀ। ਇਸ ਮਾਮਲੇ ਦੇ ਵਿੱਚ ਇੱਕ ਰਿਪੋਰਟ ਛਪਦੀ ਹੈ ਜਿਹੜੀ ਕਿ ਸੀਨੀਅਰ ਪੱਤਰਕਾਰ ਸੁਖਮੀਤ ਭਸੀਨ ਦੀ। ਕੈਨੇਡਾ ਦੇ ਵਿੱਚ ਹਾਲਾਤ ਕੀ ਨੇ? ਟ੍ਰਿਬਿਊਨ ਦੇ ਵਿੱਚ ਛਪੀ ਰਿਪੋਰਟ ਦੱਸਦੀ ਹੈ ਕਿ ਕੈਨੇਡਾ 'ਚ ਬੇਰੁਜ਼ਗਾਰੀ ਦੀ ਮਾਰ ਇੰਨੀ ਜ਼ਿਆਦਾ ਪੈ ਗਈ ਹੈ ਕਿ ਬਰੈਂਪਟਨ ਦੇ ਵਿੱਚ ਇੱਕ ਰੈਸਟੋਰੈਂਟ 'ਚ ਨੌਕਰੀ ਲਈ ਪੰਜਾਬੀ ਵਿਦਿਆਰਥੀਆਂ ਦੀਆਂ ਲੰਮੀਆਂ ਕਤਾਰਾਂ ਲੱਗ ਗਈਆਂ। ਜਦੋਂ ਪਤਾ ਲੱਗਦਾ ਹੈ ਕਿ ਵੇਟਰ ਦੀਆਂ ਸੱਠ ਪੋਸਟਾਂ ਇੱਥੇ ਨਿਕਲੀਆਂ ਨੇ ਤੇ ਕਰੀਬ ਤਿੰਨ ਹਜ਼ਾਰ ਉਮੀਦਵਾਰ ਉੱਥੇ ਕਤਾਰ ਦੇ ਵਿੱਚ ਖੜ੍ਹ ਗਏ। ਇਸ ਤਰ੍ਹਾਂ ਦੀਆਂ ਪਹਿਲਾਂ ਇੱਥੇ ਵੀ ਇੱਕ ਤਸਵੀਰ ਮਿਲੀ ਸੀ ਯੂਪੀ ਦੇ ਵਿੱਚ, ਉੱਤਰ ਪ੍ਰਦੇਸ਼ ਦੇ ਵਿੱਚ, ਜਦੋਂ ਨਗੂਣੀਆਂ ਜੀਆਂ ਚਪੜਾਸੀ ਦੀਆਂ ਪੋਸਟਾਂ ਨਿਕਲੀਆਂ ਤੇ ਉੱਥੇ ਪੀ ਐਚ ਡੀ ਹੋਲਡਰ ਤੱਕ ਦਿਆਂ ਨੇ ਅਪਲਾਈ ਕੀਤਾ ਸੀ ਕਿ ਸਾਨੂੰ ਆਪਣੇ ਗੁਜ਼ਾਰੇ ਦੇ ਵਾਸਤੇ ਕੋਈ ਨਾ ਕੋਈ ਨੌਕਰੀ ਤਾਂ ਕਰਨੀ ਪਵੇਗੀ। ਦੇਸ਼ ਪੱਧਰ ਦੇ ਵਿੱਚ ਵੀ ਬਹੁਤ ਬੁਰਾ ਹਾਲ ਹੈ, ਭਾਰਤ ਦੇ ਵਿੱਚ ਵੀ ਬੇਰੁਜ਼ਗਾਰੀ ਦੇ ਨਾਲ ਬਹੁਤ ਸਾਰੇ ਨੌਜਵਾਨ ਜੂਝ ਰਹੇ ਨੇ। ਹਾਲਾਂਕਿ ਸਰਕਾਰ ਦੇ ਵੱਲੋਂ ਸੈਂਟਰ ਦੇ ਵਿੱਚ ਸੱਤਾ ਵਿੱਚ ਆਉਣ ਤੋਂ ਪਹਿਲਾਂ ਭਾਜਪਾ ਦੇ ਵੱਲੋਂ ਵੀ ਵੱਡੇ ਵੱਡੇ ਵਾਅਦੇ ਤੇ ਦਾਅਵੇ ਕੀਤੇ ਗਏ ਸੀ। ਉਦੋਂ ਵੀ ਦੋ ਕਰੋੜ ਨੌਕਰੀਆਂ ਇੱਕ ਸਾਲ 'ਚ ਦੇਣ ਦੀ ਗੱਲ ਆਖੀ ਗਈ, ਪਰ ਬਾਅਦ ਦੇ ਵਿੱਚ ਪਕੌੜੇ ਦੀ ਰੇਹੜੀ ਲਾਉਣ ਨੂੰ, ਦੁਕਾਨ ਲਾਉਣ ਨੂੰ, ਪਕੌੜੇ ਤਲਣ ਨੂੰ ਲੈ ਕੇ ਵੀ ਰੁਜ਼ਗਾਰ ਦੱਸ ਦਿੱਤਾ ਜਾਂਦਾ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੇ ਵੱਲੋਂ। ਪਰ ਜਿੱਥੇ ਸਾਡੇ ਦੇਸ਼ ਦੇ ਵਿੱਚ ਭਿਆਨਕ ਸਥਿਤੀ ਹੈ, ਨੌਜਵਾਨ ਮੁੰਡੇ ਕੁੜੀਆਂ ਸਟ੍ਰੈਸ ਦੇ ਵਿੱਚ ਨੇ, ਨੌਕਰੀਆਂ ਨਹੀਂ ਮਿਲਦੀਆਂ ਪੜ੍ਹਾਈ ਲਿਖਾਈ ਤੋਂ ਬਾਅਦ ਵੀ, ਇਸੇ ਤਰ੍ਹਾਂ ਦੀ ਤਸਵੀਰ ਹੁਣ ਕੈਨੇਡਾ ਦੇ ਵਿੱਚੋਂ ਵੀ ਆਉਣ ਲੱਗੀ ਹੈ। ਕੈਨੇਡਾ 'ਚ ਰੁਜ਼ਗਾਰ ਲਈ ਵਿਦਿਆਰਥੀਆਂ ਦੀ ਮਾਰੋ ਮਾਰ ਨੂੰ ਦਰਸਾਉਂਦੀਆਂ ਬਰੈਂਪਟਨ ਦੇ ਭਾਰਤੀ ਰੈਸਟੋਰੈਂਟ 'ਚ ਉਸ ਸਮੇਂ ਜ਼ੋਰਦਾਰ ਪ੍ਰਤੀਕਿਰਿਆ ਦੇਖਣ ਨੂੰ ਮਿਲਿਆ ਜਦੋਂ ਪੰਜਾਬ ਤੇ ਹਰਿਆਣਾ ਦੇ ਤਿੰਨ ਹਜ਼ਾਰ ਵਿਦਿਆਰਥੀ ਵੇਟਰ ਦੀਆਂ ਸੱਠ ਪੋਸਟਾਂ ਲਈ ਅਰਜ਼ੀ ਦੇਣ ਲਈ ਪੁੱਜ ਗਏ। ਇਹਨਾਂ 'ਚ ਜ਼ਿਆਦਾਤਰ ਵਿਦਿਆਰਥੀ ਪੰਜਾਬ ਨਾਲ ਹੀ ਸੰਬੰਧਿਤ ਸਨ। ਵੀਰਵਾਰ ਨੂੰ ਵੱਡੀ ਗਿਣਤੀ 'ਚ ਮੁੜ ਤੋਂ ਪੋਸਟ ਕੀਤੇ ਗਏ ਇੱਕ ਵੀਡੀਓ 'ਚ ਨਜ਼ਰ ਆ ਰਿਹਾ ਹੈ ਕਿ ਨਿਯਮਤ ਭਰਤੀ ਲਈ ਸ਼ਾਂਤ ਥਾਂ ਵਾਲਾ ਇਲਾਕਾ ਕਿਵੇਂ ਭੀੜ ਦੇ ਵਿੱਚ ਬਦਲ ਜਾਂਦਾ ਹੈ ਤੇ ਰੇਲਵੇ ਸਟੇਸ਼ਨ ਦੇ ਮਾਹੌਲ 'ਚ ਤਬਦੀਲ ਹੋ ਜਾਂਦਾ ਹੈ ਕਿ ਜਿਵੇਂ ਉੱਥੇ ਰੇਲਵੇ ਸਟੇਸ਼ਨ ਦੇ ਉੱਤੇ ਭੀੜ ਲੱਗੀ ਹੁੰਦੀ ਹੈ। ਰੁਜ਼ਗਾਰ ਦੀ ਭਾਲ ਕਰ ਰਹੇ ਪੰਜਾਬ ਦੇ ਇੱਕ ਵਿਦਿਆਰਥੀ ਅਗਮਵੀਰ ਸਿੰਘ ਨੇ ਵੀ ਕਿਹਾ ਹੈ ਕਿ ਵੱਡੀ ਗਿਣਤੀ 'ਚ ਵਿਦਿਆਰਥੀ ਰੋਜ਼ੀ ਰੋਟੀ ਤੇ ਰਹਿਣ ਸਹਿਣ ਦੀ ਵੱਧ ਰਹੀ ਲਾਗਤ, ਪਾਰਟ ਟਾਈਮ ਨੌਕਰੀਆਂ ਲਈ ਸਖਤ ਮੁਕਾਬਲੇਬਾਜ਼ੀ ਤੇ ਪਿੱਛੋਂ ਘਰਾਂ ਤੋਂ ਸੀਮਤ ਸਹਾਇਤਾ ਮਿਲਣ ਜਿਹੇ ਮਸਲਿਆਂ ਨਾਲ ਜੂਝ ਰਹੇ ਨੇ। ਉਸ ਨੇ ਵੀ ਕਿਹਾ ਕਿ ਉਹ ਪਿਛਲੇ ਦੋ ਹਫ਼ਤਿਆਂ 'ਚ ਸੱਤਰ ਨੌਕਰੀਆਂ ਲਈ ਅਰਜ਼ੀਆਂ ਦੇ ਚੁੱਕਾ ਹੈ, ਪਰ ਸਿਰਫ ਤਿੰਨ ਥਾਵਾਂ ਤੋਂ ਇੰਟਰਵਿਊ ਲਈ ਉਸ ਨੂੰ ਸੱਦਾ ਆਇਆ। ਇੱਕ ਹੋਰ ਵਿਦਿਆਰਥੀ ਨੇ ਵੀ ਦੱਸਿਆ ਕਿ ਉਹ ਆਪਣੇ ਮਾਪਿਆਂ ਨੂੰ ਕੈਨੇਡਾ 'ਚ ਆ ਰਹੀਆਂ ਮੁਸ਼ਕਲਾਂ ਬਾਰੇ ਦੱਸਣਾ ਹੀ ਨਹੀਂ ਚਾਹੁੰਦਾ, ਕਿਉਂਕਿ ਉਹ ਹੋਰ ਟੈਨਸ਼ਨ ਦੇ ਵਿੱਚ ਨਾ ਚਲੇ ਜਾਣ। ਜਿਨ੍ਹਾਂ ਨੂੰ ਜਿਨ੍ਹਾਂ ਨੇ ਉਸ ਨੂੰ ਵਿਦੇਸ਼ ਭੇਜਣ ਵਾਸਤੇ ਆਪਣੀ ਜ਼ਮੀਨ ਤੱਕ ਵੇਚ ਦਿੱਤੀ ਤੇ ਹੁਣ ਉਹ ਕੀ ਸੋਚਣਗੇ। ਉਸਨੇ ਕਿਹਾ ਕਿ ਉਸਦੇ ਜ਼ਿਆਦਾਤਰ ਦੋਸਤ ਬੇਰੁਜ਼ਗਾਰ ਨੇ ਤੇ ਅੱਗੇ ਕੀ ਕਰਨਾ ਉਸ ਦਾ ਕੁਝ ਪਤਾ ਨਹੀਂ ਹੈ। ਇਸੇ ਤਰੀਕੇ ਦੇ ਨਾਲ ਹੋਰ ਹਜ਼ਾਰਾਂ ਨੌਜਵਾਨ ਹੋਣਗੇ ਜਿਹੜੇ ਅਜਿਹੇ ਵਿਦਿਆਰਥੀਆਂ ਦੇ ਬਿਆਨਾਂ ਦੀ ਤਰਜਮਾਨੀ ਕਰਦੇ ਹੋਣਗੇ, ਜਿਨ੍ਹਾਂ ਨੂੰ ਇਹ ਲੱਗਦਾ ਹੋਵੇਗਾ ਕਿ ਹਾਂ, ਇਹ ਸਾਡੇ ਨਾਲ ਨਹੀਂ, ਹੋਰ ਕਈ ਹਜ਼ਾਰਾਂ ਸੈਂਕੜੇ ਵਿਦਿਆਰਥੀ ਨੇ ਜਿਨ੍ਹਾਂ ਨਾਲ ਇਸ ਤਰ੍ਹਾਂ ਦੀ ਹੱਡਬੀਤੀ ਹੋ ਰਹੀ ਹੈ, ਸਥਿਤੀ ਹੋ ਰਹੀ ਹੈ। ਹਾਲਾਂਕਿ ਬਹੁਤ ਥਾਵਾਂ ਦੇ ਉੱਤੇ ਜਦੋਂ ਵੀ ਚਰਚਾ ਚੱਲਦੀ ਹੈ ਤੇ ਕੈਨੇਡਾ ਵਾਸੀ ਜਿਨ੍ਹਾਂ ਨੇ ਥੋੜਾ ਸਮਾਂ ਲਾਇਆ ਜਾਂ ਅਜੇ ਵੀ ਉੱਥੇ ਰਹਿ ਰਹੇ ਨੇ, ਉਹਨਾਂ ਦਾ ਇਹ ਕਹਿਣਾ ਹੁੰਦਾ, ਦਲੀਲ ਹੁੰਦੀ ਹੈ ਕਿ ਜਿਨ੍ਹਾਂ ਦੇ ਕੋਲ ਸਕਿੱਲ ਹੈ, ਜਿਹੜੇ ਸਕਿਲਡ ਨੌਜਵਾਨ ਮੁੰਡੇ ਕੁੜੀਆਂ ਨੇ, ਉਹਨਾਂ ਨੂੰ ਨੌਕਰੀ ਲੈਣ ਦੇ ਲਈ ਬਹੁਤੀ ਦਿੱਕਤ ਪਰੇਸ਼ਾਨੀ ਨਹੀਂ ਆਉਂਦੀ। ਜਿਨ੍ਹਾਂ ਦੇ ਕੋਲ ਸਕਿੱਲ ਨਹੀਂ ਹੈ, ਅਨਸਕਿਲਡ ਨੇ, ਉਹਨਾਂ ਨੂੰ ਜ਼ਿਆਦਾ ਦਿੱਕਤਾਂ ਦਾ ਸਾਹਮਣਾ ਕੈਨੇਡਾ ਦੇ ਵਿੱਚ ਕਰਨਾ ਪੈਂਦਾ ਹੈ। ਹਾਲਾਂਕਿ ਉੱਥੇ ਮਹਿੰਗਾਈ ਦੀ ਮਾਰ ਵੀ ਹੈ ਜਿਹੜੀ ਪੂਰੀ ਤਰ੍ਹਾਂ ਉਹਨਾਂ ਵਿਦਿਆਰਥੀਆਂ ਨੂੰ ਜਕੜ ਰਹੀ ਹੈ, ਜਿਨ੍ਹਾਂ ਨੇ ਸਿਰਫ ਨਾਲ ਨਾਲ ਆਪਣੀ ਡਿਗਰੀ ਹੀ ਨਹੀਂ ਕਰਨੀ, ਕੰਮ ਵੀ ਸੰਭਾਲਣੇ ਨੇ, ਆਪਣੇ ਖਰਚੇ ਵੀ ਪੂਰੇ ਕਰਨੇ ਨੇ, ਜਿਹੜਾ ਕਰਜ਼ਾ ਚੁੱਕ ਕੇ ਆਏ ਨੇ ਜ਼ਮੀਨਾਂ ਵੇਚ ਕੇ ਉਹਨਾਂ ਨੂੰ ਵੀ ਪੂਰਾ ਕਰਨਾ ਹੈ। ਇਸ ਤਰ੍ਹਾਂ ਦੀ ਹਾਲਾਤ ਬਣੇ ਹੋਏ ਨੇ। ਔਰ ਤੰਦੂਰੀ ਫਲੇਮਜ਼ ਰੈਸਟੋਰੈਂਟ ਦੀ ਕਾਰਜਕਾਰਨੀ ਜਿਹੜੀ ਮੈਨੇਜਰ ਨੇ ਇੰਦੀਪ ਕੌਰ ਨੇ ਕਿਹਾ ਕਿ ਉਹਨਾਂ ਨਵੀਂ ਬ੍ਰਾਂਚ ਹੈਪੀ ਸਿੰਘ ਖੋਲ੍ਹੀ, ਜਿੱਥੇ ਨੌਕਰੀਆਂ ਲਈ ਵੱਡੀ ਗਿਣਤੀ 'ਚ ਨੌਜਵਾਨ ਆ ਰਹੇ ਨੇ। ਕੈਨੇਡਾ ਦੇ ਬਰੈਂਪਟਨ ਜਿਹੇ ਪ੍ਰਵਾਸੀਆਂ ਦੀ ਵੱਡੀ ਆਬਾਦੀ ਵਾਲੇ ਸ਼ਹਿਰਾਂ 'ਚ ਰੁਜ਼ਗਾਰ ਲਈ ਇੰਨੀ ਜ਼ਿਆਦਾ ਬੇਯਕੀਨੀ ਹੈ, ਬੇਭਰੋਸਗੀ ਹੈ ਕਿ ਭਾਰਤ ਸਮੇਤ ਹੋਰ ਮੁਲਕਾਂ ਤੋਂ ਵਿਦਿਆਰਥੀ ਇੱਥੇ ਉੱਚ ਮਿਆਰੀ ਸਿੱਖਿਆ ਹਾਸਲ ਕਰਨ ਤੇ ਅਜਿਹਾ ਕੰਮ ਲੱਭਣ ਦਾ ਸੁਪਨਾ ਲੈ ਕੇ ਆਉਂਦੇ ਨੇ ਜਿਹੜੀ ਉਹਨਾਂ ਦੀ ਜ਼ਿੰਦਗੀ ਨੂੰ ਤਬਦੀਲ ਕਰ ਸਕੇ, ਪਰ ਇਸ ਤਰ੍ਹਾਂ ਦਾ ਸੁਪਨਾ ਨੇੜੇ ਤੇੜੇ ਵੀ ਪੂਰਾ ਹੁੰਦਾ ਦਿਖਾਈ ਨਹੀਂ ਦੇ ਰਿਹਾ। ਹੁਣ ਵਿਦਿਆਰਥੀਆਂ ਦੇ ਉੱਥੇ ਖਰਚੇ ਇਸ ਤਰ੍ਹਾਂ ਨੇ ਕਿ ਉਹਨਾਂ ਦੀ ਪੜ੍ਹਾਈ ਦੇ ਨਾਲ ਨਾਲ ਉਹ ਜੇਕਰ ਪਾਰਟ ਟਾਈਮ ਜੌਬ ਵੀ ਕਰਦੇ ਨੇ ਤੇ ਉਹਨਾਂ ਦੀ ਪੂਰੀ ਨਹੀਂ ਪੈਂਦੀ। ਇਸੇ ਖਰਚੇ ਪੂਰੇ ਕਰਨ ਲਈ ਵਿਦਿਆਰਥੀ ਵੇਟਰ, ਡਿਲੀਵਰੀ ਸਰਵਿਸ ਜਿਹੇ ਛੋਟੇ-ਮੋਟੇ ਕੰਮ ਕਰਨ ਲਈ ਮਜਬੂਰ ਹੋ ਚੁੱਕੇ ਨੇ। ਕੈਨੇਡਾ ਦੇ ਇਮੀਗ੍ਰੇਸ਼ਨ, ਸ਼ਰਨਾਰਥੀ ਤੇ ਨਾਗਰਿਕਤਾ ਵਿਭਾਗ ਦੇ ਅੰਕੜਿਆਂ ਅਨੁਸਾਰ ਸਾਲ ਵੀਹ ਸੌ ਤੇਈ ਦੇ ਵਿੱਚ ਹੀ ਇਕੱਲੇ ਤਕਰੀਬਨ ਤਿੰਨ ਦਸ਼ਮਲਵ ਉੱਨੀ ਲੱਖ ਵਿਦਿਆਰਥੀ ਭਾਰਤ ਤੋਂ ਕੈਨੇਡਾ ਪੁੱਜੇ, ਜਿਨ੍ਹਾਂ ਵਿੱਚੋਂ ਲਗਭਗ ਅੱਧੇ ਪੰਜਾਬੀ ਸਨ। ਉਹਨਾਂ ਵਿੱਚੋਂ ਇੱਕ ਦਸ਼ਮਲਵ ਅੱਠ ਲੱਖ ਪੰਜਾਬੀ ਪਹੁੰਚ ਗਏ ਤੇ ਇੱਕ ਅੰਕੜੇ ਦੇ ਮੁਤਾਬਕ ਸੱਤ ਬਿਲੀਅਨ ਡਾਲਰ ਵੀਹ ਸੌ ਤੇਈ ਦੇ ਵਿੱਚ ਹੀ ਭਾਰਤ ਦਾ ਕੈਨੇਡਾ ਦੇ ਵਿੱਚ ਸ਼ਿਫਟ ਹੋ ਗਿਆ। ਇੰਨੇ ਵੱਡੇ ਪੱਧਰ ਦੇ ਉੱਤੇ ਜਿਹੜੀ ਕਮਾਈ ਆ ਉਹ ਮੁਲਕ ਕਰ ਗਿਆ, ਪਰ ਜਿਹੜੇ ਵਿਦਿਆਰਥੀਆਂ ਨੂੰ ਇੱਕ ਚੰਗੀ ਸੁਖਾਲੀ ਜ਼ਿੰਦਗੀ ਮਿਲਣੀ ਚਾਹੀਦੀ ਸੀ ਉਹ ਉੱਥੇ ਸੁਪਨੇ ਪੂਰੇ ਨਹੀਂ ਹੋ ਰਹੇ, ਜਿਸ ਦੇ ਕਰਕੇ ਲੰਮੀਆਂ ਕਤਾਰਾਂ ਲੱਗ ਜਾਂਦੀਆਂ ਨੇ। ਇਸੇ ਕਰਕੇ ਸੱਠ ਵੇਟਰਾਂ ਦੀਆਂ ਪੋਸਟਾਂ ਦੇ ਉੱਤੇ ਤਿੰਨ ਹਜ਼ਾਰ ਪੰਜਾਬੀ ਤੇ ਹਰਿਆਣਵੀ ਨੌਜਵਾਨ ਮੁੰਡੇ ਕੁੜੀਆਂ ਜਦੋਂ ਪੁੱਜੇ ਨੇ ਤਾਂ ਇੱਥੋਂ ਇੱਕ ਤਸਵੀਰ ਤੋਂ ਸਹਿਜੇ ਅੰਦਾਜ਼ਾ ਲਾਇਆ ਜਾ ਸਕਦਾ ਹੈ ਕਿ ਉੱਥੇ ਹਾਲਾਤ ਕਿਸ ਤਰ੍ਹਾਂ ਦੇ ਹੋਣਗੇ ਔਰ ਕਿਸ ਤਰ੍ਹਾਂ ਦੀ ਉੱਥੇ ਸਥਿਤੀ ਬਣੀ ਹੋਵੇਗੀ ਔਰ ਇਸ ਸਭ ਦੇ ਵਿੱਚੋਂ ਨਿਕਲਣ ਦੇ ਲਈ ਕਿੰਨੀ ਜਦੋਜਹਿਦ ਵਿਦਿਆਰਥੀਆਂ ਨੂੰ ਕਰਨੀ ਪੈਂਦੀ ਹੋਵੇਗੀ। ਨਾ ਆਰਾਮ ਹੈ, ਨਾ ਪੜ੍ਹਾਈ ਦੇ ਵਿੱਚ ਮਨ ਲੱਗਦਾ ਹੈ ਔਰ ਆਪਣੇ ਮਾਪਿਆਂ ਲਈ ਵੀ ਉਹ ਪਰੇਸ਼ਾਨ ਰਹਿੰਦੇ ਨੇ ਔਰ ਮਾਪੇ ਇੱਥੇ ਬੈਠੇ ਦੁਖੀ ਨੇ ਕਿ ਸਾਡੇ ਉੱਥੇ ਮੁੰਡੇ ਕੁੜੀਆਂ ਦਾ ਕੀ ਬਣਦਾ ਹੋਵੇਗਾ, ਕਿਉਂਕਿ ਅਜਿਹੀਆਂ ਖਬਰਾਂ ਦੇ ਜ਼ਰੀਏ ਜਦੋਂ ਮਾਪਿਆਂ ਕੋਲ ਜਾਣਕਾਰੀ ਪੁੱਜਦੀ ਹੈ ਤੇ ਉਹ ਵੀ ਚਿੰਤਾ ਦੇ ਵਿੱਚ ਡੁੱਬ ਜਾਂਦੇ ਨੇ। ਔਰ ਇਹ ਜਾਣਕਾਰੀ ਕਿੰਨੀ ਦੇਰ ਲੁਕੋਈ ਜਾ ਸਕਦੀ ਹੈ? ਆਖਰਕਾਰ ਜਿਹੜਾ ਸੱਚ ਹੈ ਉਸਨੇ ਸਾਹਮਣੇ ਆਉਂਦਾ ਹੀ ਹੈ। ਪਰ ਨੌਜਵਾਨ ਮੁੰਡੇ ਕੁੜੀਆਂ ਵਿਦਿਆਰਥੀ ਇਸ ਕਰਕੇ ਆਪਣੇ ਮਾਪਿਆਂ ਨੂੰ ਸਾਰੀਆਂ ਗੱਲਾਂ ਦੱਸਣ ਤੋਂ ਗੁਰੇਜ਼ ਕਰਦੇ ਨੇ ਕਿ ਕਿਤੇ ਉਹ ਬੋਝ ਦੇ ਵਿੱਚ, ਚਿੰਤਾ ਦੇ ਵਿੱਚ ਨਾ ਡੁੱਬ ਜਾਣ, ਜਿਨ੍ਹਾਂ ਨੇ ਆਪਣੇ ਥੋੜ੍ਹੇ ਬਹੁਤੇ ਜਿਹੜੇ ਆਮਦਨ ਦੇ ਵਸੀਲੇ ਸੀ ਉਹਨਾਂ ਨੂੰ ਵੇਚ ਵੱਟ ਕੇ ਉਹਨਾਂ ਨੂੰ ਬਾਹਰਲੇ ਮੁਲਕਾਂ ਵਿੱਚ ਭੇਜਿਆ, ਉਹਨਾਂ ਦੇ ਕਿਤੇ ਸੁਪਨੇ ਚਕਨਾ ਚੂਰ ਨਾ ਹੋ ਜਾਣ। ਇਸ ਕਰਕੇ ਬਹੁਤੇ ਵਿਦਿਆਰਥੀ ਆਪਣੇ ਮਾਪਿਆਂ ਨੂੰ, ਆਪਣੇ ਘਰਦਿਆਂ ਨੂੰ, ਸਕੇ ਭੈਣ ਭਰਾਵਾਂ ਨੂੰ, ਦੋਸਤਾਂ ਨੂੰ ਸਾਰੀ ਸੱਚਾਈ ਦੱਸਣ ਦੇ ਲਈ ਵੀ ਤਿਆਰ ਨਹੀਂ ਹੁੰਦੇ। ਉਹ ਇਸੇ ਕਰਕੇ ਜਾਣਕਾਰੀ ਲੁਕਾਉਂਦੇ ਨੇ ਕਿ ਇੱਥੇ ਅਸੀਂ ਕੀ ਕਿਸ ਤਰ੍ਹਾਂ ਦੀ ਜ਼ਿੰਦਗੀ ਜਿਉ ਰਹੇ ਹਾਂ, ਕਿਉਂਕਿ ਉਹਨਾਂ ਨੂੰ ਲੱਗਦਾ ਕਿ ਜਿਨ੍ਹਾਂ ਨੇ ਸਾਡੇ ਲਈ ਸੁਪਨੇ ਦੇਖੇ ਨੇ ਉਹ ਪਹਿਲਾਂ ਹੀ ਚਿੰਤਾ ਵਿੱਚ ਡੁੱਬ ਗਏ, ਟੈਨਸ਼ਨ ਦੇ ਵਿੱਚ ਆ ਗਏ, ਤਾਂ ਫਿਰ ਉਹਨਾਂ ਦਾ ਬਣੇਗਾ ਕੀ? ਕਈ ਬਿਮਾਰੀਆਂ ਦਾ ਵੀ ਸਟ੍ਰੈਸ ਦੇ ਨਾਲ ਸ਼ਿਕਾਰ ਹੋ ਸਕਦੇ ਨੇ। ਇਸੇ ਕਰਕੇ ਉਹ ਇੱਕ ਗੈਪ ਬਣਿਆ ਰਹਿੰਦਾ। ਪਰ ਵਿਦਿਆਰਥੀ ਨੂੰ ਉੱਥੇ ਕੀ ਕੀ ਝੱਲਣਾ ਪੈ ਰਿਹਾ ਤੇ ਕਿਹੋ ਜਿਹੀਆਂ ਨੌਕਰੀਆਂ ਕਰਨੀਆਂ ਪੈ ਰਹੀਆਂ ਨੇ, ਇਹ ਸਾਰੀਆਂ ਗੱਲਾਂ ਨੇ ਜਿਹੜੀਆਂ ਉਹ ਪ੍ਰਤੱਖ ਰੂਪ ਦੇ ਵਿੱਚ ਸਾਹਮਣੇ ਆਉਣ ਲੱਗੀਆਂ ਨੇ। ਹਾਲਾਤ ਜੋ ਅੱਜ ਤੋਂ ਦਸ ਤੋਂ ਪੰਦਰਾਂ ਸਾਲ ਪਹਿਲਾਂ ਸਨ ਇਹਨਾਂ ਮੁਲਕਾਂ ਦੇ, ਉਹ ਅੱਜ ਨਹੀਂ ਰਹੇ। ਇਸੇ ਕਰਕੇ ਵਿਦਿਆਰਥੀਆਂ ਨੂੰ ਜਦੋਜਹਿਦ ਦਾ ਸਾਹਮਣਾ ਕਰਨਾ ਪੈਂਦਾ ਹੈ। ਫਿਲਹਾਲ ਇਸ ਰਿਪੋਰਟ ਵਿੱਚ ਇੰਨਾ ਹੀ। ਤੁਸੀਂ ਕੀ ਸੋਚਦੇ ਹੋ, ਕੀ ਸਮਝਦੇ ਹੋ, ਅਜਿਹੀਆਂ ਸਮੱਸਿਆਵਾਂ ਦਾ ਹੱਲ ਕੀ ਨਿਕਲੇ ਫਿਰ? ਜੇਕਰ ਵਿਦੇਸ਼ ਜਾਣਾ ਵੀ ਫਿਰ ਵੀ ਜ਼ਿੰਦਗੀ ਸੁਖਾਲੀ ਨਹੀਂ ਹੁੰਦੀ ਤਾਂ ਫਿਰ ਕੀ ਕੀਤਾ ਜਾਵੇ, ਜਾਂ ਫਿਰ ਇੱਥੋਂ ਦੀਆਂ ਸਰਕਾਰਾਂ ਨੂੰ ਅਜਿਹੀ ਕਿਹੜੀ ਨੀਤੀ ਤੇ ਚੱਲਣ ਦੀ ਲੋੜ ਹੈ ਤਾਂ ਕਿ ਬਹੁਤ ਸਾਰੇ ਮਾਪੇ ਤੇ ਜਿਹੜੇ ਲੋਕ ਨੌਜਵਾਨ ਮੁੰਡੇ ਕੁੜੀਆਂ ਪਰੇਸ਼ਾਨ ਹੁੰਦੇ ਨੇ ਉਹਨਾਂ ਨੂੰ ਉਹਨਾਂ ਪਰੇਸ਼ਾਨੀਆਂ 'ਚੋਂ ਦੂਰ ਕੱਢਿਆ ਜਾਵੇ। ਇਸ ਤਰ੍ਹਾਂ ਦੀ ਨੀਤੀ ਦੀ ਕਿਹੋ ਜਿਹੀ ਹੋਂਦ ਹੋਣੀ ਚਾਹੀਦੀ ਹੈ? ਆਪਣੇ ਆਪਣੇ ਵਿਚਾਰ ਤੇ ਸਲਾਹਾਂ ਤੇ ਆਪਣੀ ਇੱਛਾ ਦੇ ਮੁਤਾਬਕ ਜੋ ਜੋ ਤੁਹਾਡੇ ਮਨ ਦੇ ਵਿਚਾਰ ਨੇ ਉਹ ਜ਼ਰੂਰ ਸਾਂਝੇ ਕਰਿਓ ਤੇ ਬਣੇ ਰਹੋ A B C Punjab ਦੇ ਨਾਲ।